U P police ਵੱਲੋਂ ਤਿੰਨ ਨੌਜਵਾਨਾਂ ਦੇ ਐਨ*ਕਾਊਂਟਰ ਮਾਮਲੇ 'ਚ ਭੋਗ ਵਾਲੇ ਦਿਨ ਉੱਠੀ ਜਾਂਚ ਦੀ ਮੰਗ।
ਪਰ ਆਖਰ ਨੂੰ ਪਾਤਸ਼ਾਹ ਕਹਿੰਦੇ ਕਿ ਉਹ ਉਜਾਗਰ ਹੋ ਕੇ ਰਹਿੰਦਾ, ਚਾਹੇ ਉਸ ਸੱਚ ਨੂੰ ਲੁਕਾਉਣ ਪਿੱਛੇ ਕਿਸੇ ਇੱਕ ਸਟੇਟ ਦੀ ਕਿੰਨੀ ਵੀ ਤਾਕਤ ਲੱਗੀ ਹੋਵੇ।
ਅਸੀਂ ਇਹੀ ਕਹਿੰਦੇ ਹਾਂ ਵੀ ਪੁਲਿਸ ਵਾਲਿਆਂ ਦਾ ਕੰਮ ਇਹਨਾਂ ਦੇ ਨਾਲ ਹੋ ਕੇ ਕੰਮ ਉਹਨਾਂ ਕਰਵਾਇਆ। ਬੱਚੇ ਨਹੀਂ ਇੰਨੇ ਜੋਗੇ, ਪਰ ਉਹਨਾਂ ਨੇ ਕਰਵਾਇਆ, ਜੋ ਵੀ ਕਰਵਾਇਆ ਇਹਨਾਂ ਨੇ ਫੜ ਕੇ, ਠੀਕ ਹੈ ਨਾ।
ਸਾਡੇ ਨਾਲ ਹੋਇਆ ਧੱਕਾ, ਠੀਕ ਹੈ। ਸਾਡੇ ਬੇਟੇ ਮਾਰੇ ਗਏ ਨੇ ਕਾਊਂਟਰ 'ਚ। ਪੁਲਿਸ ਨੇ ਕਿੱਦਾਂ ਮਾਰੇ, ਕੀ ਕੀ ਕੀਤਾ, ਸਾਨੂੰ ਸਾਨੂੰ ਕੋਈ ਪਤਾ ਨਹੀਂ ਗਾ। ਇਸ ਕਰਕੇ ਸਾਨੂੰ ਅਸੀਂ ਮੰਗ ਕਰਦੇ ਆ ਵੀ ਇਹ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਸਿਮਰਨਜੀਤ ਸਿੰਘ ਮਾਨ ਅਤੇ ਭਾਈ ਅੰਮ੍ਰਿਤਪਾਲ ਦੇ ਪਿਤਾ ਪਹੁੰਚੇ ਭੋਗ ਤੇ।
ਕਿਸਾਨ ਮਜ਼ਦੂਰ ਹੈ ਤੇ ਕਿਸਾਨ ਹੈ, ਇਹ ਗਰੀਬ ਤੇ ਗਰੀਬ ਹੁੰਦਾ ਜਾ ਰਿਹਾ ਹੈ। ਜਿੰਨਾ ਚਿਰ ਇਸ ਨੂੰ ਤਕੜਾ ਨਹੀਂ ਕਰਾਂਗੇ, ਇਹ ਸਾਡੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਹੈ।
ਇਹ ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਕੀ ਕੀਤਾ ਤੇ ਮਗਰੋਂ ਕੀ ਦਿਖਾਇਆ। ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਜੋ ਕਿਤੇ ਸੱਚੇ ਮੁਕਾਬਲੇ ਹੁੰਦੇ ਰਹੇ ਤਾਂ ਉਦੋਂ ਪਤਾ ਲੱਗਦਾ ਸੀ ਕਿ ਉਹ ਮੁਕਾਬਲਾ ਹੋਇਆ।
ਇਹ ਕਹਿੰਦੇ ਗੋਲੀ ਲੱਗੀ, ਕੋਈ ਗੋਲੀ ਨਹੀਂ। ਸਾਰੇ ਦੇਖ ਅਸੀਂ ਪੜਤਾਲ ਸਰਚ ਕੀਤਾ ਉਹਦਾ, ਆਸਾ ਪਾਸਾ ਪਲਟਿਆ, ਕੋਈ ਗੋਲੀ ਦਾ ਨਿਸ਼ਾਨ ਨਹੀਂ।
ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵੱਲੋਂ ਝੂਠੀਆਂ ਘੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ।
ਪੁਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ, ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ?
ਬੀਤੇ ਦਿਨੀ ਪੰਜਾਬ ਪੁਲਿਸ ਅਤੇ ਯੂਪੀ ਪੁਲਿਸ ਵੱਲੋਂ ਕੀਤੇ ਗਏ ਮੁਕਾਬਲੇ 'ਚ ਗੁਰਦਾਸਪੁਰ ਦੇ ਕਲਾਨੌਰ ਇਲਾਕੇ ਦੇ ਰਹਿਣ ਵਾਲੇ ਤਿੰਨ ਨੌਜਵਾਨਾਂ ਦਾ ਮੁਕਾਬਲਾ ਹੋਣ ਦਾ ਦਾਅਵਾ ਕਰਦੇ ਹੋਏ ਪੁਲਿਸ ਨੇ ਖੁਲਾਸਾ ਕੀਤਾ ਸੀ ਕਿ ਤਿੰਨੇ ਨੌਜਵਾਨ ਪੁਲਿਸ ਚੌਂਕੀ 'ਚ ਗ੍ਰਨੇਡ ਸੁੱਟ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਸਨ। ਉੱਥੇ ਹੀ ਅੱਜ ਉਹਨਾਂ ਤਿੰਨਾਂ ਨੌਜਵਾਨਾਂ ਦੇ ਅੰਤਿਮ ਸੰਸਕਾਰ ਮੌਕੇ ਮ੍ਰਿਤਕ ਨੌਜਵਾਨਾਂ ਗੁਰਵਿੰਦਰ ਸਿੰਘ, ਵਰਿੰਦਰ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਦੇ ਪਰਿਵਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਬੱਚੇ ਨਿਰਦੋਸ਼ ਸਨ ਅਤੇ ਪੁਲਿਸ ਨੇ ਜੋ ਕੀਤਾ ਉਹ ਗਲਤ ਹੈ ਅਤੇ ਉੱਥੇ ਹੀ ਪਰਿਵਾਰਾਂ ਨੇ ਇਸ ਐਨ*ਕਾਊਂਟਰ ਦੀ ਜਾਂਚ ਕੀਤੀ ਜਾਣ ਦੀ ਵੀ ਅਪੀਲ ਕੀਤੀ ਹੈ। ਉੱਥੇ ਇਸ ਮੌਕੇ ਕਲਾਨੌਰ ਅੰਤਿਮ ਸੰਸਕਾਰ 'ਚ ਸ਼ਾਮਿਲ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਲੋਕ ਸਿੰਘ ਨੇ ਪੰਜਾਬ ਪੁਲਿਸ ਦੀ ਇਸ ਕਾਰਵਾਈ ਤੇ ਸਵਾਲ ਖੜ੍ਹੇ ਕੀਤੇ। ਉਨ੍ਹਾਂ ਕਿਹਾ ਕਿ ਜੇਕਰ ਪੁਲਿਸ ਇਹ ਕਹਿੰਦੀ ਹੈ ਕਿ ਉਨ੍ਹਾਂ ਨੇ ਜੁਰਮ ਕੀਤਾ, ਉਨ੍ਹਾਂ ਨੂੰ ਗ੍ਰਿਫਤਾਰ ਕਰ ਅਦਾਲਤ 'ਚ ਪੇਸ਼ ਕਰਨਾ ਚਾਹੀਦਾ ਸੀ। ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਕਿ ਉਨ੍ਹਾਂ ਦੇ ਵਕੀਲ ਇਸ ਮਾਮਲੇ ਦੀ ਜਾਂਚ ਦੀ ਮੰਗ ਲੈ ਕੇ ਜਲਦ ਗਵਰਨਰ ਪੰਜਾਬ ਨੂੰ ਮਿਲਣ ਜਾ ਰਹੇ ਨੇ ਅਤੇ ਜੇਕਰ ਉੱਥੇ ਵੀ ਸੁਣਵਾਈ ਨਾ ਹੋਈ ਤਾਂ ਉਹ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕਰਨਗੇ।
ਠੀਕ ਹੈ।
ਅੱਛਾ ਪਰਮਜੀਤ ਜੀ, ਤੁਸੀਂ ਆਰ ਨੂੰ ਕੀ ਲੱਗਦਾ,
ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਇਨਸਾਫ ਚਾਹੀਦਾ। ਜਿੱਦਾਂ ਸਾਡੇ ਬੱਚੇ ਪੁਲਿਸ ਵਾਲਿਆਂ ਨੇ ਕੀਤਾ ਨਾ, ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਹੀ ਚਾਹੀਦਾ ਸਾਨੂੰ ਬਸ।
ਤੁਹਾਨੂੰ ਕੀ ਲੱਗਦਾ
ਅਸੀਂ ਇਹੀ ਕਹਿੰਦੇ ਹਾਂ ਵੀ ਪੁਲਿਸ ਵਾਲਿਆਂ ਦਾ ਕੰਮ ਇਹਨਾਂ ਦੇ ਨਾਲ ਹੋ ਕੇ ਕੰਮ ਉਹਨਾਂ ਕਰਵਾਇਆ। ਬੱਚੇ ਨਹੀਂ ਇੰਨੇ ਜੋਗੇ, ਪਰ ਉਹਨਾਂ ਨੇ ਕਰਵਾਇਆ ਜੋ ਵੀ ਕਰਵਾਇਆ ਇਹਨਾਂ ਨੇ ਫੜ ਕੇ। ਠੀਕ ਹੈ ਨਾ? ਠੀਕ ਹੈ। ਹੁਣ ਸਾਨੂੰ ਬਸ ਹੋਰ ਕੁਛ ਨਹੀਂ, ਸਾਨੂੰ ਇਨਸਾਫ ਹੀ ਚਾਹੀਦਾ।
ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਤੇ ਉਦੋਂ ਲੱਗਦਾ ਕੀ ਸੀ ਵੇਖ ਕੇ?
ਬਸ ਹੁਣ ਪਰ ਅਸੀਂ ਕਹਿੰਦੇ ਪ- ਮੈਂ ਤੁਹਾਨੂੰ ਦੱਸਾਂ, ਹੁਣ ਮੇਰੇ ਇੰਨੇ ਜੋਗੀ ਨਹੀਂ ਆ, ਮੇਰੇ ਦਿਲ ਤੇ ਬੜਾ ਉਹ ਵਾ, ਪਰ ਮੈਂ ਹੁਣ ਕਹਿੰਦੀ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਬਸ। ਹੋਰ ਕੋਈ ਗੋਲੀ ਗਾਲੀ ਨਹੀਂ। ਇਹ ਕਹਿੰਦੇ ਗੋਲੀ ਲੱਗੀ, ਕੋਈ ਗੋਲੀ ਨਹੀਂ। ਸਾਰੇ ਦੇਖ ਆਈ ਪੜਤਾਲ ਸਰਚ ਕੀਤਾ ਉਹਦਾ, ਆਸਾ ਪਾਸਾ ਪਲਟਿਆ, ਕੋਈ ਗੋਲੀ ਦਾ ਨਿਸ਼ਾਨ ਨਹੀਂ, ਕੋਈ ਗੋਲੀ ਨਹੀਂ ਲੱਗੀ।
ਦੇਖੋ ਜੀ, ਸਾਡੇ ਨਾਲ ਹੋਇਆ ਧੱਕਾ, ਠੀਕ ਹੈ, ਸਾਡੇ ਬੇਟੇ ਮਾਰੇ ਗਏ ਨੇ ਕਾਊਂਟਰ 'ਚ। ਪੁਲਿਸ ਨੇ ਕਿੱਦਾਂ ਮਾਰੇ, ਕੀ ਕੀ ਕੀਤਾ, ਸਾਨੂੰ ਉੱਪਰ ਸਾਨੂੰ ਕੋਈ ਪਤਾ ਨਹੀਂ ਗਾ। ਇਸ ਕਰਕੇ ਸਾਨੂੰ ਅਸੀਂ ਮੰਗ ਕਰਦੇ ਆ ਵੀ ਇਹ ਸੀ ਬੀ ਆਈ ਜਾਂਚ ਹੋਣੀ ਚਾਹੀਦੀ ਹੈ। ਸਾਡੀ ਉਹੀ ਬੇਨਤੀ ਹੈ ਵੀ ਸਾਡੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਸ, ਹੋਰ ਕੋਈ ਨਹੀਂ।
ਜਦੋਂ ਘਰੋਂ ਗਿਆ, ਕੁਛ ਇਹ ਲੱਗਦਾ ਸੀ ਕਿ ਇਹ ਉੱਥੇ ਤੱਕ ਪਹੁੰਚ ਸਕਦਾ, ਯੂਪੀ ਤੱਕ?
ਘਰੋਂ ਤੇ ਆਮ ਦੀ ਤਰ੍ਹਾਂ ਰੋਜ਼ ਅੱਗੇ ਰੋਜ਼ ਜਾਂਦਾ ਸੀ ਘਰੋਂ, ਕਿਹੜਾ ਕੋਈ ਨਵਾਂ ਜਾਣਾ ਸੀ? ਅੱਗੇ ਤੋਂ ਘਰੋਂ ਹੀ ਜਾਂਦਾ ਸੀ ਤੇ ਉੱਧਰ ਵੀ ਘਰੋਂ ਹੀ ਗਿਆ, ਤੇ ਸਾਨੂੰ ਕੀ ਪਤਾ ਵੀ ਬਾਅਦ ਚ ਇਹਨੇ ਵਾ- ਬਸ ਘਰ ਨਹੀਂ ਹੋਣਾ ਇਹਨੇ। ਕੋਈ ਗੱਲਬਾਤ ਹੁੰਦੀ ਹੈ ਜਾਂ ਉਹ ਜੇਕਰ ਦੂਰ ਦੂਰ ਜਾਣਾ ਸੀ, ਠੰਡ ਦਾ ਮੌਸਮ ਹੈ ਕਿ ਦੂਜਾ ਕੋਈ ਜੈਕਟ ਪਾ ਕੇ ਜਾਂਦਾ, ਕੋਟ ਪਾ ਕੇ ਜਾਂਦਾ, ਪੈਰੀ ਬੂਟ ਪਜਾਮਾ ਪਾ ਕੇ ਜਾਂਦਾ, ਚੱਪਲ ਪਾ ਕੇ ਘਰੋਂ ਗਿਆ ਆ। ਤੇ ਇਹ ਕਰਕੇ ਸਾਨੂੰ ਨਹੀਂ ਪਤਾ ਉਹਨਾਂ ਕੀ ਬਣਿਆ, ਕੌਣ ਲੈ ਗਿਆ ਇਹਨੂੰ। ਇਹ ਕਰਕੇ ਸਾਡਾ ਹੋਇਆ ਧੱਕਾ ਹੀ ਹੈ ਬਸ, ਅਸੀਂ ਤਾਂ ਹੁਣ ਬਸ ਇਨਸਾਫ ਮੰਗਣਾ ਹੈ।
ਕੁਛ ਕੁਛ ਇੱਥੇ ਗੱਲ ਉੱਠ
ਜਿਹੜੀ ਉਹਨਾਂ ਨੇ ਜਿਹੜੀ ਫੋਟੋਆਂ ਤੇ ਪਾਈਆਂ ਨੇ ਮੀਡੀਆ ਤੇ, ਪਹਿਲਾਂ ਫੋਟੋਆਂ ਖਿੱਚੀਆਂ ਨੇ, ਫਿਰ ਇਸ ਕਰਕੇ ਉਹਨਾਂ ਕੋਲ ਪਹਿਲਾਂ ਉਹਨਾਂ ਨੇ ਫੜੇ ਤੇ ਫੋਟੋਆਂ ਖਿੱਚੀਆਂ, ਉਸ ਤੋਂ ਬਾਅਦ ਹੀ ਐਨਕਾਊਂਟਰ ਕੀਤਾ।
ਤੁਹਾਨੂੰ ਕੀ ਲੱਗਦਾ, ਉਹ ਪਹਿਲੇ ਫੜੇ ਗਏ ਆ? ਪਹਿਲੇ ਫੜੇ ਆ?
ਤੇ ਫੋਟੋਆਂ ਤਾਂ ਇਹੀ ਲੱਗਦਾ ਹੈ, ਫੋਟੋਆਂ ਤਾਂ ਇਹੀ ਬਿਆਨ ਕਰਨ ਡੀਆਂ ਵੀ ਪਹਿਲਾਂ ਫੜੇ, ਖਿਲਾ ਕੰਧ ਨਾਲ ਖਿਲਾ ਕੇ ਪਹਿਲਾਂ ਫੋਟੋਆਂ ਖਿੱਚੀਆਂ, ਉਸ ਤੋਂ ਬਾਅਦ ਫਿਰ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ। ਇਹ ਬਸ ਸਾਨੂੰ ਇਨਸਾਫ ਚਾਹੀਦਾ ਹੈ, ਅਸੀਂ ਤਾਂ ਇਨਸਾਫ ਦੀ ਗੁਹਾਰ ਕਰਨੀ ਬਸ। ਠੀਕ ਹੈ ਜੀ।
ਉਹ ਤੇ ਆਪਾਂ ਨੂੰ ਪਹਿਲਾਂ ਹੀ ਪਤਾ ਕਿ ਇੱਥੇ ਕੀ ਹੁੰਦਾ ਰਿਹਾ। ਇਹ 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 ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਕੀ ਕੀਤਾ ਤੇ ਮਗਰੋਂ ਕੀ ਦਿਖਾਇਆ। ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਜੋ ਕਿਤੇ ਸੱਚੇ ਮੁਕਾਬਲੇ ਹੁੰਦੇ ਰਹੇ ਤਾਂ ਉਦੋਂ ਪਤਾ ਲੱਗਦਾ ਸੀ ਕਿ ਉਹ ਮੁਕਾਬਲਾ ਹੋਇਆ। ਇਹ ਤਾਂ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵੱਲੋਂ ਝੂਠੀਆਂ ਘੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ।
ਇਸ ਦੀ ਜਾਂਚ ਤੁਸੀਂ ਸਮਝਦੇ ਹੋ ਕਿ ਇਸ ਕਿਸ ਲੈਵਲ ਤੇ
ਅਸੀਂ ਸੋਚਦੇ ਕਿ ਅਸੀਂ ਸੋਚਦੇ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ, ਸ਼੍ਰੋਮਣੀ ਕਮੇਟੀ ਆ, ਉਹਨੂੰ ਕੋਈ ਰਿਟਾਇਰ ਜੱਜਾਂ ਦੀ ਕੋਈ ਕੋਈ ਬਣਾ ਕੇ ਕਮੇਟੀ ਬਣਾ ਕੇ, ਕੋਈ ਉਹ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇਸ ਚੀਜ਼ਾਂ ਤੇ ਕੋਈ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ 'ਚ ਇਸ ਚੀਜ਼ ਤੇ ਰੋਕ ਲੱਗੇ।
ਇਹ ਤਾਂ ਜੀ police ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ, ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ? ਫੇਰ ਗ੍ਰਨੇਡ ਕਿੱਥੋਂ ਆਈ? ਗ੍ਰਨੇਡ ਆਉਣ ਦਾ ਪੋਲੀਟੀਕਲ ਮੋਟਿਵ ਕੀ ਹੈ? ਕੌਣ ਹੈ ਇਹਦੇ ਪਿੱਛੇ? ਇਹ ਤਾਂ ਸਾਨੂੰ ਦੱਸਦੇ ਨਹੀਂ। ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ, ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ। ਇਹ ਤਾਂ ਬੜੀ ਅਜੀਬ ਗੱਲ ਹੈ, ਇਹ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ।
ਹੋਣੀ ਚਾਹੀਦੀ ਹੈ?
Of course, uh, Simranjeet Singh, uh, he is going uh, a lawyer, ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ। ਪਹਿਲਾਂ ਗਵਰਨਰ ਨੂੰ ਮੈਮੋਰੈਂਡਮ ਦਊਗਾ ਕਿ ਇਹਦੀ ਸੀਬੀਆਈ ਦੀ ਤਫਤੀਸ਼ ਹੋਵੇ। ਜੇ ਗਵਰਨਰ ਨਾ ਮੰਨਿਆ, ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ। ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ, ਆਸ ਤਾਂ ਹੈਗੀ ਆ। ਠੀਕ।